ਮੇਰੇ ਸਿਸਟਰ ਇੱਥੇ ਜਿਹੜੇ ਕਿ ਜੌਬ ਕਰਦੇ ਸੀ, ਉਹਨਾਂ ਨੇ ਸਾਨੂੰ ਦੱਸਿਆ ਕਿ Macro Global ਦਾ ਜਿਹੜਾ ਸਕਸੈਸ ਰੇਟ ਆ, ਉਹ ਬਹੁਤ ਹੀ ਵਧੀਆ ਹੈ। ਉਸ ਤੋਂ ਬਾਅਦ ਮੈਂ ਤੇ ਮੇਰੀ ਸਿਸਟਰ ਨੇ ਦੋਨਾਂ ਨੇ ਇਕੱਠੇ ਹੀ ਜਿਹੜਾ ਕਿ ਵੀਜ਼ਾ ਅਪਲਾਈ ਕੀਤਾ ਤੇ ਸਾਡਾ ਫਸਟ ਟਾਈਮ ਰਿਫਿਊਜ਼ ਹੋਣ ਤੋਂ ਬਾਅਦ ਸਾਨੂੰ ਸਕਸੈਸਫੁਲੀ ਵੀਜ਼ਾ ਗ੍ਰਾਂਟ ਹੋਇਆ।
ਸਤਿ ਸ਼੍ਰੀ ਅਕਾਲ ਜੀ। ਹਰਮਨ ਸਿੰਘ ਨੇ, ਜਿਨ੍ਹਾਂ ਦਾ ਰੀਸੈਂਟਲੀ ਸਟੂਡੈਂਟ ਵੀਜ਼ਾ ਅਪਰੂਵ ਹੋ ਕੇ ਆਇਆ। ਹਰਮਨ ਨੇ ਆਪਣੀ 12th standard ਦੀ ਐਜੂਕੇਸ਼ਨ ਕੰਪਲੀਟ ਕੀਤੀ ਐਂਡ ਉਸ ਤੋਂ ਬਾਅਦ 'ਚ ਇਹਨਾਂ ਨੇ ielts ਕਰਨ ਤੋਂ ਬਾਅਦ ਚ ਆਪਣਾ case Alexander College Associate of Science course ਦੇ ਲਈ ਅਪਲਾਈ ਕੀਤਾ, ਜਿਹੜਾ ਕਿ ਸਤੰਬਰ ਦੇ ਵਿੱਚ ਜਾ ਕੇ ਸਟਾਰਟ ਹੋ ਰਿਹਾ ਵਾ। ਹਰਮਨ, ਕਿੱਦਾਂ ਪਤਾ ਲੱਗਾ ਸੀ Macro Global ਬਾਰੇ ਐਂਡ ਕਿੱਦਾਂ ਦਾ ਐਕਸਪੀਰੀਅੰਸ ਹੈ ਤੁਹਾਡਾ?
ਮੇਰੇ ਸਿਸਟਰ ਇੱਥੇ ਜਿਹੜੇ ਕਿ ਜੌਬ ਕਰਦੇ ਸੀ, ਉਹਨਾਂ ਨੇ ਸਾਨੂੰ ਦੱਸਿਆ ਕਿ Macro Global ਦਾ ਜਿਹੜਾ ਸਕਸੈਸ ਰੇਟ ਆ, ਉਹ ਬਹੁਤ ਹੀ ਵਧੀਆ ਹੈ। ਉਸ ਤੋਂ ਬਾਅਦ ਮੈਂ ਤੇ ਮੇਰੀ ਸਿਸਟਰ ਨੇ ਦੋਨਾਂ ਨੇ ਇਕੱਠੇ ਹੀ ਜਿਹੜਾ ਕਿ ਵੀਜ਼ਾ ਅਪਲਾਈ ਕੀਤਾ ਤੇ ਸਾਡਾ ਫਸਟ ਟਾਈਮ ਰਿਫਿਊਜ਼ ਹੋਣ ਤੋਂ ਬਾਅਦ ਸਾਨੂੰ ਸਕਸੈਸਫੁਲੀ ਵੀਜ਼ਾ ਗ੍ਰਾਂਟ ਹੋਇਆ। I suggest to all of you, please visit one a time because I feel very jubilant, and thank you once again, Macro Global.
Thank you.